ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਮਹਾਰਾਜ ਨੇ ਸਾਨੂੰ ਗੁਰਬਾਣੀ ਦੇ ਵਿੱਚ ਤਪਾਂ ਸਿਰ ਤਪ ਕਰਨ ਵਾਸਤੇ ਆਖਿਆ ਤੇ ਜਿਹੜਾ ਸਿਰਮੌਰ ਜਪ ਹੈ, ਜਿਹਨੂੰ ਆਪਾਂ ਜਪ ਤਪ ਕਹਿ ਦਿੰਦੇ ਹਾਂ, ਉਹਨੂੰ ਸਮਝਣ ਦਾ ਆਪਾਂ ਯਤਨ ਕਰਨਾ ਹੈ। ਤਪ ਕੀ ਹੈ? ਮਹਾਰਾਜ ਕਹਿੰਦੇ ਸੰਗਤ ਦੇ ਵਿੱਚ ਆ ਕੇ ਜੁੜਨਾ, ਔਰ ਜਪ ਪਰਮੇਸ਼ਵਰ ਦੇ ਨਾਮ ਦੇ ਨਾਲ ਜੁੜਨਾ। ਸਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਵਰ ਦੇ ਨਾਮ ਨਾਲ ਜੁੜਨਾ ਜਪ ਬਣ ਜਾਏ ਔਰ ਸੰਗਤ ਦੇ ਨਾਲ ਜੁੜਨਾ ਸਾਡਾ ਤਪ ਬਣ ਜਾਏ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਛੱਤੀਵੀਂ ਵਾਰ ਔਰ ਚੌਦਾਂ ਨੰਬਰ ਪੌੜੀ ਦਾ ਮੈਂ ਪਾਠ ਜਿਹੜਾ ਉਹ ਕਰ ਰਿਹਾ ਸੀ, ਪੌੜੀ ਪੜ੍ਹ ਰਿਹਾ ਸੀ। ਭਾਈ ਗੁਰਦਾਸ ਜੀ ਨੇ ਬੜੇ ਕਮਾਲ ਦੀ ਗੱਲ ਕੀਤੀ ਹੈ। ਭਾਈ ਸਾਹਿਬ ਜੀ ਕਹਿੰਦੇ, ਮਿਲੇ ਜੇ ਤੀਰਥ ਨਹਾਤਿਆਂ ਡੱਡਾਂ ਜਲਵਾਸੀ। ਵੀ ਬੰਦਿਆ, ਜੇ ਤੂੰ ਕਹੇ ਵੀ ਮੈਂ ਤੀਰਥਾਂ ਤੇ ਇਸ਼ਨਾਨ ਕਰ ਲਵਾਂ ਤੇ ਮੈਂ ਮੁਕਤ ਹੋ ਜਾਵਾਂਗਾ, ਮਹਾਰਾਜ ਕਹਿੰਦੇ ਨਹੀਂ ਹੋ ਸਕਦਾ। ਭਾਈ ਗੁਰਦਾਸ ਜੀ ਕਹਿੰਦੇ ਆ, ਜੇ ਤੀਰਥ ਤੇ ਨਹਾਤਿਆਂ ਹੀ ਗੱਲ ਬਣਦੀ ਹੋਵੇ, ਫਿਰ ਉਸ ਜਲ ਦੇ ਵਿੱਚ ਤਾਂ ਡੱਡਾਂ ਮੱਛੀਆਂ ਡੱਡੀਆਂ ਰਹਿੰਦੀਆਂ ਨੇ, ਉਹ ਫਿਰ ਮੁਕਤ ਹੋ ਜਾਣੀਆਂ ਚਾਹੀਦੀਆਂ ਸੀ। ਵਾਲ ਵਧਾਇਆਂ ਪਾਈਐ ਬੜ ਜਟਾਂ ਪਲਾਸੀ। ਕਈ ਕਹਿੰਦੇ ਜੀ ਜਟਾਂ ਧਾਰ ਕੇ ਮੁਕਤੀ ਹੋ ਜਾਂਦੀ ਹੈ, ਬੰਦ ਖਲਾਸੀ ਮਿਲ ਜਾਂਦੀ ਹੈ। ਭਾਈ ਗੁਰਦਾਸ ਜੀ ਕਹਿੰਦੇ ਨਹੀਂ, ਇਹ ਵੀ ਭੁਲੇਖਾ ਹੈ। ਜੇ ਜਟਾਂ ਵਧਾ ਕੇ ਬੰਦ ਖਲਾਸੀ ਹੁੰਦੀ ਹੋਵੇ ਸਤਸੰਗ ਤੋਂ ਬਿਨਾਂ, ਗੁਰੂ ਦੇ ਗਿਆਨ ਤੋਂ ਬਿਨਾਂ, ਤੇ ਫਿਰ ਬੋਹੜ ਦਾ ਰੁੱਖ ਆਪਾਂ ਦੇਖਦੇ ਹਾਂ, ਉਹ ਬੋਹੜ ਦੀਆਂ ਕਿੰਨੀਆਂ ਜਟਾਵਾਂ ਹੁੰਦੀਆਂ ਨੇ, ਤੇ ਫਿਰ ਉਹ ਮੁਕਤ ਹੋ ਜਾਣਾ ਚਾਹੀਦਾ ਸੀ। ਇਸ ਲਈ ਭਾਈ ਗੁਰਦਾਸ ਜੀ ਕਹਿੰਦੇ, ਨੰਗੇ ਰਹਿਆਂ ਜੇ ਮਿਲੈ ਵਣ ਮਿਰਗ ਉਦਾਸੀ। ਕਈ ਕਹਿੰਦੇ ਜੀ ਨੰਗੇ ਰਹਿਣ ਨਾਲ, ਨਾਂਗੇ ਸਾਧੂ ਹੋਣ ਨਾਲ ਬੰਦ ਖਲਾਸੀ ਹੋ ਜਾਏਗੀ, ਉਹ ਪਰਮੇਸ਼ਵਰ ਦੀ ਬਖਸ਼ਿਸ਼ ਮਿਲ ਜਾਏਗੀ। ਤਾਂ ਭਾਈ ਸਾਹਿਬ ਕਹਿੰਦੇ ਜੇ ਨੰਗੇ ਰਿਹਾਂ ਹੀ ਗੱਲ ਬਣਦੀ ਹੋਵੇ ਤਾਂ ਫਿਰ ਜੰਗਲ ਵਿੱਚ ਕਿੰਨੇ ਐਸੇ ਪਸ਼ੂ ਨੇ, ਪੰਛੀ ਨੇ, ਜਾਨਵਰ ਨੇ, ਉਹ ਦੇਖਾਂਗੇ ਅਸੀਂ ਮਿਰਗ ਮਿਰਗ ਇਤ ਆਦਿਕ ਜਿਹੜੇ ਰਹਿੰਦੇ ਹੀ ਨਗਨ ਨੇ, ਫਿਰ ਇਹਨਾਂ ਦੀ ਵੀ ਬੰਦ ਖਲਾਸੀ ਹੋ ਜਾਣੀ ਚਾਹੀਦੀ ਹੈ। ਭਸਮ ਲਾਏ ਜੇ ਪਾਈਐ ਖਰ ਖੇਹ ਨਿਵਾਸੀ। ਕਈ ਕਹਿੰਦੇ ਜੀ ਤਨ ਉੱਤੇ ਵਿਭੂਤੀ ਮਲ ਲਓ, ਤਨ ਤੇ ਭਸਮ ਲਾ ਲਓ। ਤੇ ਭਾਈ ਸਾਹਿਬ ਕਹਿੰਦੇ ਜੇ ਤਨ ਉੱਤੇ ਭਸਮ ਲਾਉਣ ਦੇ ਨਾਲ ਵੀ ਗੱਲ ਬਣਦੀ ਹੋਵੇ, ਖਰ ਕਹਿੰਦੇ ਖੋਤੇ ਨੂੰ, ਤੇ ਜਦੋਂ ਆਪਾਂ ਖੋਤੇ ਨੂੰ ਦੇਖਾਂਗੇ, ਖੋਤਾ ਤੇ ਫਿਰ ਆਪਣੇ ਉੱਤੇ ਖੇਹ ਪਾਉਂਦਾ ਹੈ, ਮਿੱਟੀ ਪਾਉਂਦਾ ਹੈ, ਸਵਾਹ ਪਾਉਂਦਾ ਹੈ। ਉਹਨੂੰ ਚੰਦਨ ਦਾ ਲੇਪ ਵੀ ਕਰਾਂਗੇ, ਉਹਨੇ ਫਿਰ ਆਪਣੇ ਪਿੰਡੇ ਦੇ ਉੱਤੇ, ਆਪਣੇ ਸਰੀਰ ਉੱਤੇ ਖੇਹ ਪਾ ਲੈਣੀ ਹੈ। ਇਹਦਾ ਮਤਲਬ ਫਿਰ ਉਹ ਵੀ ਉਹਦੀ ਬੰਦ ਖਲਾਸੀ ਹੋ ਜਾਣੀ ਚਾਹੀਦੀ ਹੈ। ਇਸ ਲਈ ਭਾਈ ਸਾਹਿਬ ਜੀ ਕਹਿੰਦੇ ਭਸਮ ਲਗਾ ਕੇ ਵੀ ਗੱਲ ਨਹੀਂ ਬਣਨੀ, ਨੰਗਿਆਂ ਰਹਿ ਕੇ ਵੀ ਗੱਲ ਨਹੀਂ ਬਣਨੀ, ਜਟਾਵਾਂ ਬਣਾ ਕੇ ਵੀ ਗੱਲ ਨਹੀਂ ਬਣਨੀ, ਔਰ ਤੀਰਥ ਤੇ ਨਹਾਤਿਆਂ ਵੀ ਗੱਲ ਨਹੀਂ ਬਣਨੀ। ਜੇ ਪਾਈਐ ਚੁੱਪ ਕੀਤਿਆਂ ਪਸ਼ੂਆਂ ਜੜ ਹਾਸੀ। ਕਹਿੰਦੇ ਵੀ ਜੇ ਮੌਨ ਧਾਰ ਲਈਏ, ਚੁੱਪ ਰਹਿ ਕੇ ਗੱਲ ਬਣਦੀ ਹੋਵੇ, ਤਾਂ ਫਿਰ ਪਸ਼ੂ ਬੇਜ਼ੁਬਾਨ ਨੇ, ਫਿਰ ਇਹ ਪਸ਼ੂ ਜਿੰਨੇ ਵੀ ਹੈ ਇਹ ਮੁਕਤ ਹੋ ਜਾਣੇ ਚਾਹੀਦੇ ਸੀ। ਤੋ ਮੁੱਕਦੀ ਗੱਲ ਭਾਈ ਗੁਰਦਾਸ ਜੀ ਜਿਹੜਾ ਸਮਝਾਉਣਾ ਚਾਹੁੰਦੇ ਆ, ਕਹਿੰਦੇ ਵਿਣ ਗੁਰ ਮੁਕਤ ਨ ਹੋਵਈ ਗੁਰ ਮਿਲੈ ਖਲਾਸੀ। ਇਸ ਲਈ ਇਹ ਮਨੁੱਖਾ ਜਨਮ ਦੇ ਵਿੱਚ ਆਏ ਹੋਏ ਪ੍ਰਾਣੀ, ਇੱਕ ਗੱਲ ਤੂੰ ਚੰਗੀ ਤਰ੍ਹਾਂ ਸਮਝ ਲੈ, ਇਹ ਤੀਰਥ ਤੇ ਨਹਾਤਿਆਂ ਗੱਲ ਨਹੀਂ ਬਣਨੀ, ਨੰਗੇ ਰਹਿ ਕੇ ਗੱਲ ਨਹੀਂ ਬਣਨੀ, ਚੁੱਪ ਕੀਤਿਆਂ ਗੱਲ ਨਹੀਂ ਬਣਨੀ। ਗੁਰੂ ਦਾ ਗਿਆਨ ਜ਼ਰੂਰੀ ਹੈ, ਗੁਰੂ ਦੀ ਸੰਗਤ ਜ਼ਰੂਰੀ ਹੈ। ਗੁਰ ਮਿਲੈ ਖਲਾਸੀ, ਗੁਰੂ ਨੂੰ ਮਿਲ ਕੇ ਹੀ ਬੰਦ ਖਲਾਸੀ ਹੋਣੀ ਹੈ। ਭਾਵ ਇਹ ਜੀਵਨ ਮੁਕਤ ਹੋਇਆ ਜਾ ਸਕਦਾ ਹੈ। ਜਪਜੀ ਸਾਹਿਬ ਜੀ ਦੀ ਬਾਣੀ ਵਿੱਚ ਗੁਰੂ ਨਾਨਕ ਸਾਹਿਬ ਨੇ ਪਹਿਲੀ ਪੌੜੀ ਵਿੱਚ ਹੀ ਇਹ ਗੱਲਾਂ ਕਲੀਅਰ ਕਰ ਦਿੱਤੀਆਂ। ਮਹਾਰਾਜ ਜੀ ਕਹਿੰਦੇ ਆ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾਂ ਲਿਵਤਾਰ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਇਸ ਲਈ ਅਸੀਂ ਕੋਸ਼ਿਸ਼ ਕਰੀਏ ਸਭ ਤੋਂ ਵੱਡਾ ਤਪ ਜਿਹੜਾ ਉਹ ਸੰਗਤ ਵਿੱਚ ਆ ਕੇ ਜੁੜਨਾ, ਤੇ ਸਭ ਤੋਂ ਵੱਡਾ ਜਪ ਪਰਮੇਸ਼ਵਰ ਦੀ ਬਾਣੀ ਦਾ ਅਭਿਆਸ ਕਰਨਾ। ਬਾਣੀ ਦਾ ਅਭਿਆਸ ਕਰੋ ਔਰ ਗੁਰੂ ਸੰਗਤ ਵਿੱਚ ਜਿੰਨਾ ਹੋ ਸਕਦਾ ਜੁੜਨ ਦਾ ਯਤਨ ਕਰੋ, ਕਿਉਂਕਿ ਵਿਣ ਗੁਰ ਮੁਕਤ ਨਾ ਹੋਵਈ ਗੁਰ ਮਿਲੈ ਖਲਾਸੀ। ਗੁਰੂ ਨੂੰ ਮਿਲ ਕੇ ਹੀ ਬੰਦ ਖਲਾਸੀ ਹੋਣੀ ਹੈ। ਤੋ ਯਤਨ ਕਰੀਏ। ਉਮੀਦ ਹੈ ਕਿ ਭਾਈ ਸਾਹਿਬ ਭਾਈ ਗੁਰਦਾਸ ਜੀ ਜੋ ਇਸ ਪੌੜੀ ਦੇ ਵਿੱਚ ਇਸ ਬਚਨਾਂ ਦੇ ਰਾਹੀਂ ਸਾਨੂੰ ਜੋ ਸਮਝਾਉਣਾ ਚਾਹੁੰਦੇ ਨੇ, ਇਹ ਸਾਨੂੰ ਤੁਹਾਨੂੰ ਜ਼ਰੂਰ ਸਮਝ ਆਵੇ ਔਰ ਅਸੀਂ ਗੁਰੂ ਵਾਲੇ ਬਣੀਏ, ਗੁਰੂ ਚਰਨੀ ਲੱਗੀਏ, ਗੁਰੂ ਸੰਗਤ ਕਰੀਏ, ਤਾਂ ਕਿ ਸਾਡਾ ਤੁਹਾਡਾ ਸਭਨਾਂ ਦਾ ਜਿਹੜਾ ਉਹ ਭਲਾ ਹੋ ਸਕੇ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।